ਇਹ ਦੁਨੀਆ ਦੀ ਪਹਿਲੀ ਚਾਦਰ ਹੈ, ਤੇਜ਼ਾਬ ਨਾਲ ਵੀ ਗਲਦੀ ਨਹੀਂ।
ਗਲਦੀ ਨਹੀਂ। ਓਕੇ।
10 ਬੰਦੇ ਖੜੇ ਆ, ਇੱਕ ਚਾਦਰ ਤੇ ਖੜ ਜਾਓ, ਕੋਈ ਚੱਕਰ ਨਹੀਂ।
ਖੜ ਜਾਓ। ਲੈ ਵੀ ਮਿੱਤਰੋ, ਬਣ ਗਈ ਗੱਲ। ਇਹ ਡੁਪਲੀਕੇਟ ਵੀ ਚੱਲ ਰਹੀਆਂ, ਮੋਹਰ ਲਾਜ਼ਮੀ ਦੇਖਣੀ ਹੈ।
ਸਾਰੀ ਜੀ ਕੰਪਨੀ ਨੇ ਲਿਖ ਕੇ ਦਿੱਤੀ ਹੈ, sound proof, fire retardant, UV resistant, eco friendly, 2.5 mm ਮੋਟੀ ਸਰ।
okay.
ਇਹ ਰੰਗ ਵਿੱਚ ਹੈ, ਰੰਗ ਕੀਤਾ ਨਹੀਂ ਹੋਇਆ। ਜੇ ਕੀਤੀ ਚੀਜ਼ ਤਾਂ ਉੱਡੂਗੀ, ਇਹ ਵਿੱਚ ਹੈ, ਵਿੱਚ ਉੱਡਦਾ ਨਹੀਂ।
ਅੱਛਾ, ਉੱਡੂਗੀ। ਇਹ ਵਿੱਚ ਹੈ, ਵਿੱਚ।
ਪਿੰਡ 'ਚ ਪਾਇਆ ਸ਼ੈੱਡ ਨਾ, ਜੇ 10 ਬੰਦੇ ਖੜ ਕੇ ਨਾ ਦੇਖਣ, ਸਾਨੂੰ ਚਾਦਰਾਂ ਮੋੜ ਜਿਓ।
ਹਾਂ, ਬਿਲਕੁਲ। ਅਕੋਰਡਿੰਗ 15 ਤੋਂ 20 ਸਾਲ।
ਇਹ ਕੰਪਨੀ 15 ਤੋਂ 20 ਸਾਲ ਕਹਿੰਦੀ ਹੈ ਵੀ ਕਿਤੇ ਨਹੀਂ ਜਾਂਦੀ।
ਹਾਂਜੀ, ਘਰ ਪਾਉਣਾ, ਲੈਂਟਰ ਲਵਾ ਦਈਏ, ਛੱਤ ਪਵਾ ਦਈਏ, ਪੈਸੇ ਥੋੜੇ ਆ, ਕਰ ਦਈਏ ਹੱਲ। ਆ ਜਾਓ ਫਿਰ, ਆ ਜਾਓ ਬਾਈ, ਪਵਾ ਦਿੰਦੇ ਆ। ਗੱਲ ਕਿਹੜੀ ਆ ਬਾਈ? ਪਹਿਲਾਂ ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਗੱਲ ਆਏ ਆ ਬਾਈ, ਆਪਾਂ ਥੋੜਾ ਜਿਹਾ ਪਾਉਣਾ ਸੀਗਾ ਪਸ਼ੂਆਂ ਪੁਸ਼ਾਂ ਵਾਸਤੇ ਜਾਂ ਹੋਰ ਘਰ, ਤੇ ਪੈਸੇ ਸੀਗੇ ਥੋੜੇ, ਤੇ ਕਰੋ ਕੋਈ ਹੱਲ ਸਾਡਾ, ਦੱਸੋ ਕੀ ਹਿਸਾਬ ਕਿਤਾਬ।
ਠੀਕ ਹੈ ਜੀ, ਕੋਈ ਗੱਲ ਹੀ ਨਹੀਂ ਫਿਰ, ਮੈਂ ਕਿਹਾ ਸਾਡਾ ਹੁਣੇ ਹੱਲ ਕਰ ਦਿੰਨੇ ਆ। ਆਓ ਜੀ, ਦੇਖੋ ਐਡੀ ਵੱਡੀ ਕੰਪਨੀ ਹੈ ਜੀ ਕਾਮਧੇਨੂ, ਜਿਹੜਾ ਕੁੱਲ ਘਰਾਂ 'ਚ 90% ਘਰਾਂ 'ਚ ਸਰੀਆ ਤੁਹਾਡਾ ਕਾਮਧੇਨੂ ਲੱਗਿਆ ਹੋ, ਠੀਕ ਹੈ ਨਾ ਜੀ।
ਬਿਲਕੁਲ ਆਓ ਜੀ। ਸਰੀਆ ਲੱਗਿਆ ਹੋਇਆ ਜੀ।
ਉਹ ਕੰਪਨੀ ਲੈ ਕੇ ਆਈ ਹੈ ਹੱਲ।
ਓਕੇ
ਪਹਿਲਾਂ ਜਿਹੜੀਆਂ ਵੀ ਚਾਦਰਾਂ ਆਉਂਦੀਆਂ ਸੀ ਸੀਮੈਂਟਡ, ਠੀਕ ਹੈ ਜੀ, ਟੁੱਟੀਆਂ ਹੀ ਰਹਿੰਦੀਆਂ ਸੀ, ਆਉਂਦੇ ਹੀ ਟੁੱਟ ਜਾਂਦੀਆਂ ਸੀ, ਠੀਕ ਹੈ ਨਾ ਜੀ।
ਜੀ, ਟੁੱਟ ਗਈ ਬਿਲਕੁਲ।
ਬੰਦਾ ਪਾਉਂਦੇ ਪਾਉਂਦੇ ਥੱਲੇ ਆ ਜਾਂਦਾ ਸੀ, ਠੀਕ ਹੈ।
ਬਿਲਕੁਲ।
ਉਹ ਤੋਂ ਬਾਅਦ ਅਗਲੀ ਚੀਜ਼ ਆਈ ਲੋਹੇ ਦੀਆਂ ਚਾਦਰਾਂ।
ਲੋਹੇ ਦੀ ਉਹ ਤਪ ਜਾਂਦੀ ਸੀ।
ਉਹ 'ਚ ਦਿੱਕਤ ਸੀਗੀ, ਉਹ ਤਪਦੀ ਸੀ, ਖੜਕਾ ਬਹੁਤ ਕਰਦੀ ਸੀ ਜਾਂ ਗਲ ਜਾਂਦੀ ਸੀ, ਠੀਕ ਹੈ ਜੀ।
ਬਿਲਕੁਲ, ਬਹੁਤ ਬਿਲਕੁਲ
ਕੰਪਨੀ ਨੇ ਸਾਰੀਆਂ ਚੀਜ਼ਾਂ ਦਾ ਹੱਲ ਕਰਤਾ।
ਖਤਮ ਕਰਤੀ
ਨਾ ਤਾਂ ਇਹ ਤਪੇ, ਬਹੁਤ ਘੱਟ ਤਪਦੀ ਹੈ, ਬਹੁਤ ਘੱਟ ਖੜਕਾ ਕਰਦੀ ਹੈ।
ਜੀ। ਜੀ।
ਉਹ ਤੋਂ ਬਾਅਦ ਸਭ ਤੋਂ ਵੱਡੀ ਗੱਲ, ਇਹ ਗਲਦੀ ਨਹੀਂ। ਇਹ ਦੁਨੀਆ ਦੀ ਪਹਿਲੀ ਚਾਦਰ ਹੈ, ਤੇਜ਼ਾਬ ਨਾਲ ਵੀ ਗਲਦੀ ਨਹੀਂ।
ਗਲਦੀ ਨਹੀਂ। ਓਕੇ
ਜਿਵੇਂ ਪਸ਼ੂਆਂ ਦੇ ਬਾਥਰੂਮ ਚੋਂ ਗੈਸਾਂ ਨਿਕਲਦੀਆਂ, ਉਹਦੇ ਨਾਲ ਗਲਦੀ ਨਹੀਂ ਇਹ, ਜੋ ਮਰਜ਼ੀ ਕੁਝ ਹੋ ਜੇ।
ਓਕੇ ਜੀ। ਤੇ ਕਾਹਦੀ ਬਣਾਤੀ ਫਿਰ ਇਹ?
ਇਹ ਚੀਜ਼ ਹੈ UPVC, UPVC Kamdhenu ਦੀ UPVC।
UPVC। Okay, ਠੀਕ ਹੈ, ਠੀਕ ਹੈ।
ਇਹ 2.5 mm ਲੋਹੇ ਤੋਂ 5 ਗੁਣਾ ਮੋਟੀ ਆ, ਲੋਹੇ ਦੀ ਚਾਦਰ ਨਾਲੋਂ 5 ਗੁਣਾ ਮੋਟੀ ਆ, ਠੀਕ ਹੈ ਨਾ ਜੀ।
ਮੋਟੀ। ਓਕੇ ਓਕੇ ਓਕੇ।
ਕੁਛ ਹੀ ਕਰ ਲਓ, ਭੱਜ ਲਓ, ਫਿਰ ਲਓ, ਕੁਛ ਨਹੀਂ ਹੁੰਦਾ।
ਅੱਛਾ, ਲੈ ਕੋਈ ਚੱਕਰ ਹੀ ਨਹੀਂ।
ਲੋਕਾਂ ਦਾ ਸਭ ਤੋਂ ਪਹਿਲਾਂ ਜੋ ਕੁਐਸਚਨ ਹੁੰਦਾ ਵੀ ਭਾਈ ਉੱਤੇ ਚੜ੍ਹ ਕੇ ਕਸਣੀ ਟੁੱਟਦੀ ਤਾਂ ਨਹੀਂ, ਇਹਦੇ 5 ਬੰਦੇ ਚੜਾ ਦੇ, ਕੋਈ ਦਿੱਕਤ ਨਹੀਂ।
ਓਕੇ, ਕੋਈ ਦਿੱਕਤ ਨਹੀਂ।
ਆ ਜਾਓ ਬਾਈ, ਆਹ ਦੇਖੋ ਆਪਾਂ ਕਿੰਨੇ ਬੰਦੇ ਖੜੇ ਆ ਉੱਤੇ ਚਾਦਰ ਦੇ, 10 ਬੰਦੇ ਖੜੇ ਆ, ਇੱਕ ਚਾਦਰ ਤੇ ਖੜ ਜਾਓ, ਕੋਈ ਚੱਕਰ ਨਹੀਂ,
ਆਹ ਦੇਖੋ ਬਾਈ। ਖੜ ਜਾਓ। ਲੈ ਵੀ ਮਿੱਤਰੋ, ਬਣ ਗਈ ਗੱਲ ਹੈ।
ਠੀਕ ਹੈ ਨਾ ਜੀ। ਬਾਕੀ ਆਪਾਂ ਦੇਖੋ ਪੰਜਾਬੀ 'ਚ ਤੋੜਨ ਜਾਈਏ ਤਾਂ ਕੁਛ ਵੀ ਤੋੜ ਦਈਏ, ਆਪਾਂ ਲੋਹਾ ਵੀ ਤੋੜ ਦਿੰਨੇ ਆ, ਬਾਕੀ ਕੋਈ ਦਿੱਕਤ ਹਾਂ ਹੁੰਦਾ ਕੁਛ ਨਹੀਂ ਜੀ।
ਬਿਲਕੁਲ। ਆਏ ਤਾਂ ਲੈਂਟਰ ਭੰਨ ਦਿੰਨੇ ਆਪਾਂ, ਇਹ ਤਾਂ ਗੱਲ ਹੀ ਨਹੀਂ। ਤੇ ਇਹਦਾ ਰੇਟ ਰੂਟ ਤਾਂ ਦੱਸ ਦੇ ਕੁਛ।
ਰੇਟ ਬਹੁਤ ਰੀਜ਼ਨੇਬਲ ਰੇਟ ਹੈ, ਲੋਹੇ ਵਾਲੀ ਚਾਦਰ ਨਾਲੋਂ 10% ਮਹਿੰਗੀ ਪੈਂਦੀ ਹੈ ਇਹ।
ਓਕੇ
60 ਰੁਪਏ ਸਕੁਅਰ ਫੁੱਟ ਦਾ ਰੇਟ ਹੈ, ਠੀਕ ਹੈ ਨਾ ਜੀ।
ਜੀ ਜੀ।
ਇੱਕੋ ਹੀ ਚੀਜ਼ ਚੈੱਕ ਕਰਕੇ ਲੈਣੀ ਹੈ ਜੀ, ਕਾਮਧੇਨੂ ਸਟੀਲ, ਹਰ ਚਾਦਰ ਤੇ ਮੋਹਰ ਹੁੰਦੀ ਹੈ।
ਓਕੇ ਬਾਈ ਜੀ, ਇੱਕ ਗੱਲ ਹੋਰ ਹੈ, ਕੰਪਨੀਆਂ ਡੁਪਲੀਕੇਟ ਵੀ ਚੱਲ ਰਹੀਆਂ, ਮੋਹਰ ਲਾਜ਼ਮੀ ਦੇਖਣੀ ਹੈ,
ਆਹ ਦਿਖਾਓ ਬਾਈ, ਇਹ ਨਾ ਲੱਗ ਸਕੇ ਨਾ ਮਿਟ ਸਕੇ।
ਨਾ ਮਿਟ ਸਕੇ, ਹੋਰ ਕੋਈ ਲਾ ਨਹੀਂ ਸਕਦਾ।
ਔਰ ਹਰ ਚੀਜ਼ ਆਪਾਂ ਕੋਈ ਜਵਾਨੀ ਨਹੀਂ ਕਹਿ ਰਹੇ, ਸਾਰੀ ਚੀਜ਼ ਕੰਪਨੀ ਨੇ ਲਿਖ ਕੇ ਦਿੱਤੀ ਹੈ।
Okay,
Sound proof, fire retardant, UV resistant, eco friendly, 2.5 mm ਮੋਟੀ ਸਾਰੀ ਚੀਜ਼ ਲਿਖੀ ਆ, ਜਵਾਨੀ ਕੋਈ ਚੀਜ਼ ਨਹੀਂ,
ਟੋਟਲ ਉੱਤੇ ਲਿਖਿਆ ਹੋਇਆ। ਬਿਲਕੁਲ ਬਿਲਕੁਲ। ਵੱਡੀ ਗੱਲ ਵੀ ਸਿੱਕੇ ਬੰਦ ਕੰਮ ਹੋ ਜਾਂਦਾ।
ਸਿਰੇ ਦੀ ਚੀਜ਼ ਹੈ। ਅੱਜ ਜੇ ਦੇਖੋ ਪੈਸੇ ਲਾਉਣੇ ਆ ਤਾਂ ਸਿਰੇ ਦੀ ਹੈ, ਉਹ ਤੋਂ ਗੱਲ ਬਾਅਦ ਦੀ।
ਬਿਲਕੁਲ।
ਰੰਗ ਲੋਕ ਕਹਿੰਦੇ ਰੰਗ ਤਾਂ ਨਹੀਂ ਉੱਡਦਾ, ਇਹ ਰੰਗ ਵਿੱਚ ਹੈ, ਰੰਗ ਕੀਤਾ ਨਹੀਂ ਹੋਇਆ। ਜੇ ਕੀਤੀ ਚੀਜ਼ ਤਾਂ ਉੱਡੂਗੀ, ਇਹ ਵਿੱਚ ਹੈ, ਵਿੱਚ ਉੱਡਦਾ ਨਹੀਂ,
ਅੱਛਾ, ਉੱਡੂਗੀ। ਇਹ ਵਿੱਚ ਹੈ, ਵਿੱਚ ਆ। ਲੈ ਮਿੱਤਰੋ, ਆਈ।
ਆਈ ਸੋਹਣੀ ਲੱਗਦੀ ਰਹਿਣੀ ਹੈ। ਔਰ ਦੇਖੋ ਜੀ, ਪਿੰਡ 'ਚ ਪਾਇਆ ਸ਼ੈੱਡ ਨਾ, ਜੇ 10 ਬੰਦੇ ਖੜ ਕੇ ਨਾ ਦੇਖਣ, ਸਾਨੂੰ ਚਾਦਰਾਂ ਮੋੜ ਦਿਓ।
ਹਾਂ, ਬਿਲਕੁਲ। ਇਹ ਤਾਂ ਬਈ ਉਦਾਂ ਹੀ ਪਾਰਕ ਪੂਰਕ ਬਣੀ ਆ, ਬੜਾ ਸੋਹਣਾ ਲੱਗੂ ਪਾਇਆ ਤੁਹਾਡੇ।
ਬਹੁਤ ਸੋਹਣਾ। ਕੋਈ ਸ਼ੈੱਡ ਪਾਉਣਾ, ਕੋਈ ਪਸ਼ੂਆਂ ਦਾ ਸ਼ੈੱਡ ਪਾਉਣਾ, ਗਾਂ ਮੱਝ ਵੀ ਕਹੂਗੀ ਯਾਰ ਮੇਰਾ ਤਾਂ ਧੰਨ ਧੰਨ ਕਰਤੀ।
ਟੋਟਲ ਕੁਆਲਿਟੀ ਆ ਗਈ ਇਹ ਚ। ਹਾਂ, ਜਦੋਂ ਬਲਬ ਲੱਗਿਆ ਤਾਂ ਤੇ ਰੰਗੀਨ ਹੋ ਜਾਣਾ, ਮੱਝਾਂ ਨੇ ਵੀ ਰੰਗੀਨ ਹੋ ਜਾਣਾ, ਜਿਵੇਂ ਆਪਾਂ ਕਮਰੇ 'ਚ ਨਹੀਂ ਲਾਉਂਦੇ ਹੁੰਦੇ।
ਹਾਂ ਬਿਲਕੁਲ, ਮੱਝਾਂ ਕਹਿਣਗੀਆਂ ਵੀ ਮੈਨੂੰ ਸੌਖਾ ਕਰਤਾ, ਕਿਉਂਕਿ ਤਾਪੂ ਘੱਟ।
ਹਾਂ, ਹੂੰ
ਮੱਝ ਦੇਖੋ, ਮੱਝ ਕੰਫਰਟੇਬਲ ਰਹੂਗੀ, ਉਹ ਤੋਂ ਬਾਅਦ ਮੱਝ ਆਟੋਮੈਟਿਕਲੀ ਬਿਮਾਰ ਘੱਟ ਹੋਊਗੀ, ਡਰਦੀ ਨਹੀਂ, ਖੜਕਾ ਹੁੰਦਾ ਜਦੋਂ ਬਾਰਿਸ਼ 'ਚ ਡਰਦੀ ਨਹੀਂ ਮੱਝ।
ਹੂੰ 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 ਡਰਦੀ ਨਹੀਂ।
ਇਹਦਾ ਬਹੁਤ ਜ਼ਿਆਦਾ ਬੈਨੀਫਿਟ ਹੈ ਜੀ। ਦੇਖੋ ਪ੍ਰੋਡਕਸ਼ਨ ਵੱਧ ਹੋਊਗੀ ਆਟੋਮੈਟਿਕਲੀ, ਪਸ਼ੂ ਸੌਖਾ ਹੈ ਤਾਂ ਕਿਸਾਨ ਸੌਖਾ ਹੈ।
ਬਿਲਕੁਲ ਬਿਲਕੁਲ। ਤੇ ਬੰਦਾ ਹੀ ਸੌਖਾ, ਬੰਦਾ ਬਾਈ ਦੀ ਨਿਕਲ ਜਾਂਦਾ, ਪਸ਼ੂ ਦਾ ਸਰਜੂ, ਬੰਦਾ ਮੁੜ ਕੇ ਮਿਲਦਾ, ਲੱਤ ਬਣਾ ਕੇ ਬਹਿ ਜਾਂਦਾ, ਫਿਰ ਬਦਲਨੇ ਆ ਵਾਰੀ ਵਾਰੀ, ਆਪਾਂ ਫੇਰ ਚੜ੍ਹਦੇ ਆ।
ਬਿਲਕੁਲ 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 ਜੀ,
ਤੇ ਇੱਕ ਕਿੰਨੇ ਕੁ ਸਾਲ ਨਹੀਂ ਇਹ ਤੇ ਅਕੋਰਡਿੰਗ 15 ਤੋਂ 20 ਸਾਲ ਕਿਤੇ ਨਹੀਂ ਜਾਂਦੀ।
ਬਿਲਕੁਲ ਜੀ। ਰੋਜ਼ ਰੋਜ਼ ਦੇਖੋ ਲੇਬਰ ਲਾਉਣੀ ਸੌਖੀ ਨਹੀਂ। ਇਹ ਕੰਪਨੀ 15 ਤੋਂ 20 ਸਾਲ ਕਹਿੰਦੀ ਹੈ ਵੀ ਕਿਤੇ ਨਹੀਂ ਜਾਂਦੀ, ਢੰਗ ਸਿਰ ਪਾਈ ਹੋਵੇ ਚਾਦਰ ਕੁਛ ਨਹੀਂ ਹੁੰਦਾ ਇਹਨੂੰ,
ਓਕੇ, ਬਿਲਕੁਲ। 10 10 12 ਤਾਂ ਕਿਤੇ ਜਾਂਦੀ ਹੋਈ ਨਹੀਂ ਨਾ।
ਜਾਂਦੀ ਨਹੀਂ ਜੀ, ਕਿਤੇ ਨਹੀਂ ਜਾਂਦੀ।
ਲੈ ਮਿੱਤਰੋ, ਬਹੁਤ ਸੋਹਣੀ ਬਾਈ ਨੇ ਜਾਣਕਾਰੀ ਤੇ ਬਹੁਤ ਸੋਹਣਾ ਮਟੀਰੀਅਲ ਆ, ਕਿਤੇ ਮਿਸ ਨਾ ਹੋ ਜਾਓ। ਕਿਸੇ ਨੇ ਪਾਰਕ ਦੇ ਵਿੱਚ ਲਾਉਣੀ ਆ ਰੰਗ ਵਾਲੀਆਂ, ਜਾਂ ਕਿਤੇ ਪਸ਼ੂਆਂ ਨੂੰ ਪਾਉਣੀਆਂ, ਜਾਂ ਕੋਈ ਹੋਰ ਆਪਦਾ ਰਹਿਣ ਦਾ ਕੋਈ ਵਧੀਆ ਕੁਛ ਵੀ ਪਾਉਣਾ, ਇਹ ਹਰ ਜਗ੍ਹਾ ਪਰਫੈਕਟ ਆ।
ਕੋਈ ਸੰਦਾਂ ਨੂੰ ਸ਼ੈੱਡ ਪਾਉਣਾ, ਕੋਈ ਦਿੱਕਤ ਨਹੀਂ।
ਹਾਂ, ਇਹ ਮਿਲੂ ਕਿੱਥੋਂ ਬਾਈ ਜੀ?
ਬਾਈ ਜੀ ਹੁਣ ਮਿਲਣ ਦੀ ਗੱਲ ਆ ਜਾਈਏ, ਪੰਜਾਬ, ਹਰਿਆਣਾ, ਰਾਜਸਥਾਨ ਹਰ ਸਟੇਟ 'ਚ ਮਿਲਦੀ ਹੈ, ਹਰ ਸ਼ਹਿਰ 'ਚ ਮੋਟਾ ਮੋਟੀ ਕੰਪਨੀ ਦਾ ਡੀਲਰ ਹੈਗਾ।
ਓਕੇ ਓਕੇ
ਜੇ ਤੁਹਾਨੂੰ ਕਿਸੇ ਵੀ ਬੰਦੇ ਨੂੰ ਚਾਹੀਦੀ ਹੈ ਤਾਂ ਟੋਲ ਫ੍ਰੀ ਨੰਬਰ ਹੈ 98550 71550, ਦੂਜਾ 98550 72550। ਦੋਨਾਂ ਤੇ ਕਿਤੇ ਵੀ ਫੋਨ ਮਾਰ ਕੇ ਪੁੱਛ ਲਓ, ਤੁਹਾਨੂੰ ਲੋਕਲ ਡੀਲਰ ਦਾ ਨੰਬਰ ਦੇ ਦਿੱਤਾ ਜਾਊਗਾ, ਤੁਹਾਨੂੰ ਕਿਤੇ ਭਟਕਣ ਦੀ ਲੋੜ ਨਹੀਂ ਜੀ।
ਜੀ, ਓਕੇ ਓਕੇ, ਬਿਲਕੁਲ ਬਿਲਕੁਲ। ਬਹੁਤ ਵਧੀਆ ਬਾਈ ਜੀ। ਤੁਸੀਂ ਬਾਈ ਜੀ ਜਰੂਰ ਪਹਿਲਾਂ ਜਾਣਕਾਰੀ ਲਿਓ ਫੋਨ ਤੇ, ਫੇਰ ਕਨੈਕਟ ਕਰਕੇ ਜੋ ਤੁਸੀਂ ਕਰਨਾ। ਕਲਰ ਤੁਸੀਂ ਦੇਖ ਹੀ ਲਏ ਆ ਟੋਟਲ।
ਸਾਰੇ ਰੰਗ ਨੇ, ਸਾਰੇ ਸਾਈਜ਼ ਨੇ, 20 ਫੁੱਟ ਤੱਕ ਦੇ ਸਾਈਜ਼ ਆਉਂਦੇ ਨੇ ਇਹਦੇ, ਬਿਲਕੁਲ ਛੋਟੇ ਤੋਂ ਬੜੇ ਤੱਕ ਸਾਰੇ ਸਾਈਜ਼ ਨੇ।
ਹਾਂ ਹਾਂ, ਸਾਈਜ਼ ਸਾਰੇ ਹੀ ਆ, ਛੋਟੇ ਤੋਂ ਬੜੇ ਤੱਕ ਸਾਰੇ ਸਾਈਜ਼ ਆ। ਓਕੇ ਜੀ, ਧੰਨਵਾਦ ਬਹੁਤ ਬਹੁਤ, ਤੇ ਬਹੁਤ ਵਧੀਆ ਲੱਗਿਆ ਤੁਹਾਡਾ ਪ੍ਰੋਡਕਟ ਇਹ, ਤੇ ਜਰੂਰ ਖਰੀਦੋ ਬਾਈ।
ਸਤਿ ਸ਼੍ਰੀ ਅਕਾਲ ਜੀ। ਜ਼ਰੂਰ ਜੀ, thank you.
ਧੰਨਵਾਦ।
ਜ਼ਰੂਰ ਜ਼ਰੂਰ ਜੀ, ਧੰਨਵਾਦ।